ਨੈਗੇਟਿਵ ਕਰੈਕਟਰ ਹੈ, ਪਰ ਪਲੀਜ਼ ਮੈਂ ਹੱਥ ਜੋੜ ਕੇ ਬੇਨਤੀ ਹੈ ਕਿ ਕਿਰਦਾਰ ਕਿਰਦਾਰ ਹੀ ਹੁੰਦਾ ਆ। ਅਮਰੀਸ਼ ਪੁਰੀ ਸਾਹਿਬ ਵੀ ਕਿਸ ਏਜ 'ਚ ਆ ਕੇ ਕਾਮਯਾਬ ਹੋਏ ਆ। ਤੁਹਾਨੂੰ ਕਿਤੇ ਨਾ ਕਿਤੇ ਸਾਬਤ ਤਾਂ ਕਰਨਾ ਪੈਂਦਾ। Chandigarh ਹੀ ਯੂਰਪ ਸੀ ਉਦੋਂ ਦਾ Punjab ਵਾਸਤੇ, ਹਰਿਆਣੇ ਵਾਸਤੇ। ਕੋਹਰਾ ਤੋਂ ਬਾਅਦ ਵੀ ਮਤਲਬ ਕੋਈ ਹੈ ਜਾਂ ਠੀਕ ਹੈ ਇੰਡਸਟਰੀ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ Suvinder Vicky, ਇੱਕ ਐਕਟਰ ਹੈ ਜੀ। ਸੋ ਅੱਜ ਬਹੁਤ ਸੁਭਾਗ ਮਿਲਿਆ ਇੱਥੇ ਆਪਣੇ ਸ਼ਹਿਰ 'ਚ Chandigarh ਹੋਟਲ ਤਾਜ ਦੇ ਕੋਲ ਵਿੱਚ ਖੜ੍ਹੇ ਹਾਂ। ਸੋ ਅੱਜ ਸੁਨੀਲ ਉਹਨਾਂ ਨਾਲ ਇੰਟਰਵਿਊ ਕਰਨ ਦਾ ਮੌਕਾ ਮਿਲਿਆ, ਇਹਨਾਂ ਨੇ ਮੇਰਾ ਇੰਟਰਵਿਊ ਕੀਤਾ ਆ। So I really appreciate from my core of my heart ਕਿ ਤੁਸੀਂ ਮੈਨੂੰ ਮੌਕਾ ਦਿੱਤਾ ਹੈ ਇੰਟਰਵਿਊ ਕਰਨ ਦਾ ਔਰ ਮਤਲਬ ਇਸ ਲਾਇਕ ਸਮਝਿਆ ਕਿ ਮੇਰਾ ਇੰਟਰਵਿਊ ਕੀਤਾ ਜਾਵੇ। So thank you very much. ਤੁਸੀਂ ਉਹਨਾਂ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਫੋਲੋ ਕਰਿਓ ਉਹਨਾਂ ਨੂੰ, ਔਰ ਇਸ ਲਈ ਨਹੀਂ ਕਹਿ ਰਿਹਾ ਕਿ ਮੇਰਾ ਇੰਟਰਵਿਊ ਹੈ। So please, he is a genuine guy.
Audio check ਹੋ ਗਿਆ ਸੀ ਨਾ ਪਹਿਲਾਂ? ਰੋਲ ਹੈ। ਬਹੁਤ ਸਵਾਗਤ ਤੁਹਾਡਾ ਸਭ ਦਾ, ਸਲਾਮ, ਸਤਿ ਸ਼੍ਰੀ ਅਕਾਲ। ਮੈਂ ਹਾਂ Sunil Kataria, ਤੁਸੀਂ ਦੇਖ ਰਹੇ ਹੋ ਆਫੀਸ਼ੀਅਲ ਆਈ Sunil Kataria ਦੇ ਸੋਸ਼ਲ ਪਲੇਟਫਾਰਮਸ ਤੇ ਬਹੁਤ ਸਾਰੀਆਂ ਗੁਫ਼ਤਗੂ ਦੇਖ ਰਹੇ ਹੋ ਔਰ ਇਸੇ ਗੁਫ਼ਤਗੂ ਦੇ ਸਿਲਸਿਲੇ ਦੇ ਵਿੱਚ ਮੇਰੇ ਨਾਲ ਹੈ Suvinder Vicky. ਮੈਂ ਬਲਬੀਰ ਕਵਾਂ ਕੋਹਰਾ ਦਾ ਜਾਂ ਫਿਰ ਕੁਝ ਹੋਰ ਕਵਾਂ?
ਤੁਸੀਂ ਜੋ ਤੁਹਾਡੀ ਇੱਛਾ ਹੈ ਸੁਨੀਲ, ਤੁਸੀਂ ਉਹ ਕਹਿ ਸਕਦੇ ਹੋ। ਦੇਖੋ, ਰੀਅਲ ਲਾਈਫ 'ਚ Suvinder Vicky ਤੇ ਰੀਅਲ ਲਾਈਫ 'ਚ ਤਾਂ ਕਰੈਕਟਰ ਕਿਰਦਾਰ ਬਦਲਦੇ ਹੀ ਰਹਿੰਦੇ।
ਕਰੈਕਟਰ ਕਿਰਦਾਰ ਬਦਲਦੇ ਰਹਿੰਦੇ। ਔਰ ਸਾਡੇ ਜਦੋਂ ਅਸੀਂ ਗੱਲਬਾਤ ਕਰ ਰਹੇ ਸੀਗੇ ਆਫ the camera, ਸਾਡੇ ਵਿੱਚ ਬਹੁਤ ਸਾਰੀਆਂ ਸਿਮਿਲੈਰਿਟੀਜ਼ ਨੇ। ਮੇਰਾ ਇਲਾਕਾ ਫਿਰੋਜ਼ਪੁਰ, ਇਹਨਾਂ ਦਾ ਪੁਰਖਿਆਂ ਦਾ ਇਲਾਕਾ ਜਲਾਲਾਬਾਦ, ਫਿਰ Punjabi ਯੂਨੀਵਰਸਿਟੀ ਪਟਿਆਲਾ ਮੈਂ ਮੀਡੀਆ ਸਟੱਡੀਜ਼ ਕੀਤੀ, ਇਹਨਾਂ ਨੇ ਥੀਏਟਰ ਡਿਪਾਰਟਮੈਂਟ ਤੋਂ ਥੀਏਟਰ ਦਾ ਤਾਲੀਮ ਹਾਸਿਲ ਕੀਤੀ।
ਜਲਾਲਾਬਾਦ।
ਸੋ ਇਹ ਸਿਮਿਲੈਰਿਟੀਜ਼ ਹੈ, ਪਰ ਹੋਰ ਕੀ ਸਿਮਿਲੈਰਿਟੀਜ਼ ਨੇ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੁਵਿੰਦਰ ਜੀ, ਮੈਨੂੰ ਇਹ ਦੱਸੋ ਕਿ ਕੰਮ ਤਾਂ ਤੁਸੀਂ ਬਹੁਤ ਦੇਰ ਤੋਂ ਕਰ ਰਹੇ ਹੋ, ਕਿਉਂਕਿ ਬੀਇੰਗ ਅ Punjabi, Punjabi ਇੰਡਸਟਰੀ ਵਿੱਚ ਰਹਿ ਕੇ ਤੁਹਾਡਾ ਨਾਮ ਤਾਂ ਅਸੀਂ ਅਕਸਰ ਸੁਣਦੇ ਸੀਗੇ, ਪਰ ਇੱਕਦਮ ਬਲਬੀਰ ਸਿੰਘ ਦਾ ਕਰੈਕਟਰ ਮਿਲਣਾ, ਕੋਹਰਾ ਦੀ ਗੱਲ ਹੋਣੀ ਜਾਂ ਮਾਈਲਸਟੋਨ ਦੇ ਵਿੱਚ ਗਾਲਿਬ ਦਾ ਕਿਰਦਾਰ ਆਉਣਾ, ਇਹ ਜਿਹੜੀ ਗੱਲ ਬੋਮਨ ਇਰਾਨੀ ਹੋਰਾਂ ਨਾਲ ਵੀ ਹੋ ਰਹੀ ਸੀ ਕਿ age is just a number, ਜੇ ਚੁਤਾਲੀ ਏਜ ਦੇ ਵਿੱਚ ਉਹਨਾਂ ਨੂੰ ਕੁਝ ਮਿਲ ਸਕਦਾ ਹੈ, ਤੇ ਇਸ ਕੰਟੈਕਸਟ ਨੂੰ ਤੁਸੀਂ ਕਿਵੇਂ ਦੇਖਦੇ ਹੋ, ਏਜ ਵਾਲਾ ਜਿਹੜਾ ਫੈਕਟਰ ਹੈ?
ਨਹੀਂ, ਵਾਕਈ ਇਹ ਕਿਤਾਬੀ ਗੱਲਾਂ ਨਹੀਂ ਹੈਗੀਆਂ, ਐਕਸਪੀਰੀਅੰਸਡ ਗੱਲਾਂ ਆ।
ਜੀ
ਮੈਂ ਵੀ ਇਹੀ ਸਮਝਦਾ ਇਹ ਚੀਜ਼ ਹੁਣ ਇਹ ਨਹੀਂ ਕਿ ਮੇਰੇ ਨਾਲ ਵਾਪਰਿਆ ਮੈਂ ਤਾਂ ਕਹਿ ਰਿਹਾ, but age is just a number.
ਜੀ
And ਕਿਉਂਕਿ ਅਮਰੀਸ਼ ਪੁਰੀ ਸਾਹਿਬ ਵੀ ਕਿਸ ਏਜ 'ਚ ਆ ਕੇ ਕਾਮਯਾਬ ਹੋਏ ਆ। ਸੋ ਇਹ ਕੋਈ ਮੈਂ ਸਫਾਈ ਨਹੀਂ ਦੇ ਰਿਹਾ। First of all not struggle ਹੀ ਹੁੰਦੀ ਹੈ, ਬਾਕੀ ਤੁਹਾਡਾ ਟਾਈਮ ਹੈ, ਜਦੋਂ ਆਉਣਾ ਉਦੋਂ ਹੀ ਆਉਣਾ ਹੈ, ਰਾਈਟ?
ਹੂੰ
ਸੋ ਜਾਂ ਮੈਂ ਸ਼ੁਕ ਸ਼ੁਕਰੀਆ ਅਦਾ ਕਰਦਾ ਹਾਂ ਪ੍ਰੋਡਕਸ਼ਨ ਹਾਊਸ ਦਾ, ਸੁਦੀਪ ਹੋਣਾ ਦਾ, ਜਿਹੜੇ ਮੈਨੂੰ ਜਿਨ੍ਹਾਂ ਨੇ ਕੋਹਰਾ 'ਚ ਬਲਬੀਰ ਦਾ ਮੌਕਾ ਦਿੱਤਾ, ਫਿਰ ਸਾਡੀ ਆਡੀਅੰਸ ਜਿਨ੍ਹਾਂ ਨੇ ਪਸੰਦ ਕੀਤਾ ਉਸ ਨੂੰ, ਤੇ ਅੱਜ ਚਲੋ ਮਹਾਰਾਜ ਦੀ ਕਿਰਪਾ ਨਾਲ ਥੋੜ੍ਹਾ ਬਹੁਤ ਨਾਮ ਆ।
ਜੀ। ਅੱਛਾ, ਕਿਉਂਕਿ ਜਲਾਲਾਬਾਦ ਦਾ ਜ਼ਿਕਰ ਸ਼ੁਰੂਆਤ ਦੇ ਵਿੱਚ ਹੀ ਹੋਇਆ, ਹਾਲਾਂਕਿ ਤੁਹਾਡਾ ਜਨਮ ਹਰਿਆਣਾ ਸਿਰਸਾ ਦਾ ਹੈ, ਸੋ ਜਲਾਲਾਬਾਦ ਤੋਂ ਕਿਸ ਤਰ੍ਹਾਂ, ਕਦੋਂ ਪਰਿਵਾਰ ਇੱਧਰ ਹਰਿਆਣਾ ਵਿੱਚ ਸ਼ਿਫਟ ਹੋਇਆ, ਥੋੜ੍ਹਾ ਜਿਹਾ ਆਪਣੀ ਫੈਮਿਲੀ ਬੈਕਗ੍ਰਾਉਂਡ ਬਾਰੇ ਦੱਸੋ।
ਹਾਂਜੀ, ਜਨਮ ਹਾਂਜੀ, ਨਹੀਂ, ਮੈਂ ਐਕਚੁਅਲੀ ਜਨਮ ਮੇਰਾ ਸਰਸੇ ਹੋਇਆ ਆ। ਅਸੀਂ ਸਰਸੇ ਹੀ ਇੱਧਰ ਆ ਗਏ ਸੀ। ਜਲਾਲਾਬਾਦ ਤਾਂ ਮਤਲਬ ਜਿੱਦਾਂ ਕਹਿ ਲਓ ਕਿ ਜ਼ਮੀਨ ਹੈ, ਹੈ ਨਾ, ਤੇ ਉਹ ਫਿਰ ਬਾਅਦ ਵਿੱਚ ਹੌਲੀ ਹੌਲੀ ਪਤਾ ਲੱਗਦਾ ਕਿ ਪੁਰਖਿਆਂ ਦੀ ਜ਼ਮੀਨ, ਦਾਦਕੀ ਜ਼ਮੀਨ ਤੁਹਾਡੀ ਇੱਥੇ ਹੈ।
ਜੀ ਜੀ ਜੀ
ਜਦੋਂ ਸੋਝੀ ਆਈ, ਥੋੜ੍ਹਾ ਜਿਹਾ ਹੋਸ਼ ਸੰਭਾਲੀ ਵੀ ਚਲੋ ਚਲੀਏ, ਹਰ ਸਾਲ ਛੁੱਟੀਆਂ 'ਚ ਅਸੀਂ ਜਾਂਦੇ ਹੁੰਦੇ ਸੀਗੇ, ਤੇ ਫਿਰ ਅਸੀਂ ਉੱਥੇ ਜ਼ਮੀਨ 'ਤੇ ਵੀ ਜਾਣਾ, ਉੱਥੇ ਟਿਊਬਵੈੱਲ 'ਚ ਨਹਾਉਣਾ, ਚੁਬੱਚੇ 'ਚ ਐਂਡ ਸਾਰਾ। ਸੋ ਉਹ ਜਿਹੜਾ ਆਨੰਦ ਹੈ ਉਹ ਮਾਣਿਆ, ਫਿਰ ਉਹ ਤੋਂ ਸਰਸੇ ਨੂੰ ਚਲੇ ਜਾਣਾ।
ਹੂੰ
ਸੋ ਇਹ ਕਨੈਕਸ਼ਨ ਇੱਦਾਂ ਕਰਕੇ ਹੈ। ਬਟ ਇਹ ਵੀ Chandigarh ਸ਼ਿਫਟ ਹੋਏ ਆ, ਆਈ ਵਾਸ ਵੈਰੀ ਯੰਗ। ਮੈਨੂੰ ਤਿਹੱਤਰ ਮੈਂ ਬੋਰਨ ਆ ਤੇ ਅਠੱਤਰ ਦੇ ਵਿੱਚ ਆ ਗਈ ਸੀ, ਪੰਜ ਛੇ ਸਾਲ ਦਾ।
ਬਹੁਤ ਛੋਟੀ ਉਮਰ 'ਚ।
ਹਾਂਜੀ, ਤੇ ਬਾਕੀ ਸਾਰੀ ਸਕੂਲਿੰਗ ਕਹਿ ਲਓ ਔਰ ਸਾਰਾ ਜੋ ਬ੍ਰੌਟ ਅਪ ਜਿਹਨੂੰ ਆਪਾਂ ਕਹਿੰਦੇ ਆ ਜਾਂ ਕਰਮ ਭੂਮੀ, ਉਹ Chandigarh ਹੀ ਰਹੀ ਹੈ।
ਜੀ। ਸੋ ਇਹ ਫਿਰ ਕਿਸ ਉਮਰ ਦੇ ਵਿੱਚ ਆ ਕੇ ਜ਼ਿਹਨ ਦੇ ਵਿੱਚ ਆ ਗਿਆ ਜਾਂ ਦਿਲ ਦੇ ਵਿੱਚ ਆ ਗਿਆ ਕਿ ਮੈਂ ਇਸ ਵੱਲ ਤੁਰਾਂ, ਯਾਨੀ ਕਿ ਕ੍ਰੀਏਟਿਵ ਪਾਰਟ ਵੱਲ ਚੱਲਣਾ ਲਾਈਫ ਤੇ, ਔਰ ਥੀਏਟਰ ਡਿਪਾਰਟਮੈਂਟ 'ਚ ਫਿਰ ਜਾਣਾ ਕਦੋਂ ਹੁੰਦਾ ਹੈ?
ਮੇਰੇ ਖਿਆਲ ਬਹੁਤ ਅਰਲੀ ਏਜ ਵਿੱਚ ਮੈਂ ਉਸ ਉਹਦਾ ਵੀ ਰੀਜ਼ਨ ਹੈ ਕਿ ਜੇ ਕਿਤੇ ਪਿੰਡ 'ਚ ਉਸ ਟਾਈਮ 'ਚ ਹੁੰਦੇ, ਕਿਉਂਕਿ ਉਹ ਉਹਨਾਂ ਦਿਨਾਂ ਦੀ ਗੱਲ ਕਰ ਰਹੇ ਅਠੱਤਰ ਅੱਸੀ ਦੀ, ਸੋ ਤੁਸੀਂ you can better ਜੱਜ ਕਿ ਪਿੰਡਾਂ ਦਾ ਕੀ ਮਾਹੌਲ ਹੁੰਦਾ ਹੋਊਗਾ।
ਜੀ। ਹੂੰ
ਔਰ ਉਸ ਕਿਉਂਕਿ Chandigarh ਹੀ ਯੂਰਪ ਸੀ ਉਦੋਂ ਦਾ Punjab ਵਾਸਤੇ, ਹਰਿਆਣੇ ਵਾਸਤੇ।
ਹੂੰ
ਗਾਣੇ ਮਸ਼ਹੂਰ ਸੀਗੇ ਤੇ Chandigarh ਸ਼ਹਿਰ ਦੀਆਂ ਕੁੜੀਆਂ, ਚਲੋ ਗਾਣਾ ਭਾਵੇਂ ਬਾਅਦ ਚ ਆਇਆ, ਬਟ ਉਹ ਸਾਨੂੰ ਬਾਅਦ ਸਮਝੇ ਸਾਡੀਆਂ ਧੀਆਂ ਭੈਣਾਂ ਨੂੰ ਕਹੀ ਜਾਂਦੇ ਆ Chandigarh ਸ਼ਹਿਰ ਦੀਆਂ ਕੁੜੀਆਂ ਨੂੰ। ਤੇ ਪਰ ਉਹਨੇ ਗਾਣਿਆਂ 'ਚ ਅਸੀਂ ਐਕਟ ਵੀ ਕੀਤਾ, ਰਾਈਟ? ਤੇ ਬਟ ਇਹ ਕਿ ਇੱਥੇ ਓਪਰਚੁਨਿਟੀਜ਼ ਦੀ ਜਿਹੜੀ ਮੈਂ ਗੱਲ ਕਰਾਂ, that was great.
ਜੀ।
ਚਾਹੇ ਉਹ ਸਕੂਲਿੰਗ ਕਹਿ ਲਓ, ਚੰਗੇ ਸਕੂਲ ਸੀਗੇ, ਤੇ ਹੁਣ ਕੋਈ ਚੰਗੀ ਚੀਜ਼ ਜੇ ਕਿਸੇ ਬੱਚੇ ਨੂੰ ਮਿਲਦੀ ਹੈ ਤਾਂ ਓਬਵੀਅਸਲੀ ਮਤਲਬ ਉਹਦਾ ਚਾਹੁੰਦੇ ਹੋਏ ਜਾਂ ਨਾ ਚਾਹੁੰਦੇ ਹੋਏ ਉਹਦੇ ਵਿੱਚ ਚੀਜ਼ ਵੜਦੀ ਹੈ।
ਹੂੰ ਹੂੰ
ਸੋ ਅੱਛੇ ਸਕੂਲ ਦੇ ਵਿੱਚ ਜਿੰਨੀ ਕੁ ਔਕਾਤ ਸੀਗੀ ਡੈਡ ਹੋਣਾਂ ਦੀ, ਉਹਨਾਂ ਨੇ ਦਾਖਲ ਕਰਾਇਆ, ਸੋ ਤਾਲੀਮ ਹਾਸਲ ਹੋਈ। ਸੋ ਉੱਥੇ ਐਕਸਟਰਾ ਕਰਿਕੂਲਰ ਸੀਗੀਆਂ, ਤਾਂ ਉਸ ਦੌਰਾਨ ਥੋੜ੍ਹਾ ਜਿਹਾ ਐਕਟਿੰਗ ਦੇ ਵਿੱਚ ਰੁਝਾਨ ਆਇਆ।
ਸੋ Punjabi ਯੂਨੀਵਰਸਿਟੀ ਪਟਿਆਲਾ ਦਾ ਵੀ ਅਸੀਂ ਫੈਕਟਰ ਦੀ ਗੱਲ ਕਰ ਰਹੇ ਸੀ, ਡਾਕਟਰ ਸੁਨੀਤਾ ਧੀਰ ਹੋਰਾਂ ਦਾ ਆਪਾਂ ਜ਼ਿਕਰ ਕਰ ਰਹੇ ਸੀਗੇ। ਸੋ ਉੱਧਰ ਜਾਣਾ ਕਦੋਂ ਹੋਇਆ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਔਰ ਥੀਏਟਰ ਡਿਪਾਰਟਮੈਂਟ 'ਚ ਰਹਿ ਕੇ ਉਦੋਂ ਥੀਏਟਰ ਬਾਹਰ ਵੀ ਕੀਤਾ ਜਾਂ ਸਿਰਫ ਹਲੇ ਰੈਪਰਟਰੀ ਜਾਂ ਤੇ ਉੱਥੇ ਯੂਨੀਵਰਸਿਟੀ ਦੇ ਵਿੱਚ ਹੀ ਹੁੰਦਾ ਸੀਗਾ?
ਨਹੀਂ ਨਹੀਂ ਮੈਂ Chandigarh ਹੀ ਥੀਏਟਰ ਤੋਂ ਬਹੁਤ ਸਮਝ ਲਓ ਕਿ ਜੋ ਕਾਲਜ ਦੇ ਦੌਰਾਨ ਵੀ ਜੇ ਦਿਨੇ ਕਾਲਜ ਹੈ ਤੇ ਸ਼ਾਮ ਨੂੰ ਮੈਂ ਇੱਥੇ ਥੀਏਟਰ ਕਰਦਾ ਹੁੰਦਾ ਸੀ, ਟੈਗੋਰ ਥੀਏਟਰ, Punjab ਆਰਟਸ ਕੌਂਸਲ।
ਹੂੰ
ਉਹ ਫਿਰ ਹੁੰਦਾ ਹੈ ਕਿ ਗ੍ਰੈਜੂਏਸ਼ਨ ਤੋਂ ਬਾਅਦ ਮਾਸਟਰਸ ਕਰਨੀ ਹੈ, ਤੋਂ ਕੁਛ ਡੈਡ ਨੇ ਕਿਹਾ ਵੀ ਆਹ ਫਲਾਣੀ ਚ ਕਰ ਲੈ, ਸਾਈਕੋਲੋਜੀ ਕਰ ਲੈ, ਜਾਂ ਕਿਸੇ ਨੇ ਕੁਛ ਕਿਹਾ, ਬਟ ਮੈਂ ਮੇਰਾ ਇੰਟਰਸਟ ਸੀਗਾ ਕਿਉਂਕਿ ਉਦੋਂ ਪਤਾ ਲੱਗ ਗਿਆ ਵੀ ਯਾਰ ਮਾਸਟਰਸ ਇਨ ਥੀਏਟਰ ਵੀ ਹੁੰਦੀ ਹੈ। So I was interested in masters in theatre ਕਿ ਮੈਂ ਇਹੀ ਕਰਨੀ ਹੈ।
ਹੂੰ
ਸੋ ਮੈਂ ਡੈਡ ਨੂੰ ਜਦੋਂ ਆਪਣਾ ਦੱਸਿਆ ਕਿ ਮੇਰਾ ਇਹ ਰੁਝਾਨ ਹੈ, ਕਹਿੰਦੇ ਠੀਕ ਹੈ ਵੀ ਜੀ ਐਮ ਏ ਤਾਂ ਕਰਾਉਣੀ ਹੈ, ਮੈਂ ਤੂੰ ਇਹ ਕਰਨੀ ਇਹ ਕਰ ਲੈ, ਪਰ ਦੇਖ ਲੈ ਅੱਗੇ ਕੀ ਬਣਨਾ ਆ। ਮੈਂ ਕੋਈ ਨਹੀਂ ਜੀ ਵੇਖ ਲਾਂਗੇ, ਮੇਰੇ ਤੇ ਛੱਡ ਦਿਓ। ਕੌਨਫੀਡੈਂਟ ਜਿਹਾ ਬੱਚਾ ਹੋ ਕੇ ਮੈਂ ਕਹਿ ਤਾ।
ਅੱਛਾ, ਇਹ ਗੱਲ ਤੁਸੀਂ ਅਕਸਰ ਕਈ ਪਲੇਟਫਾਰਮਸ ਤੇ ਕਹੀ ਹੈ ਔਰ ਸਿਨੇਵੈਸਟਰ ਫਿਲਮ ਫੈਸਟੀਵਲ ਦੇ ਵੀ ਤੁਸੀਂ ਆਪਣੇ ਸੈਸ਼ਨ ਦੇ ਵਿੱਚ ਇਹ ਗੱਲ ਕਹੀ ਕਿ ਜਿਹੜੀ ਪਛਾਣ ਦੀ ਗੱਲ ਹੈ ਜਾਂ ਪੈਸੇ ਦੀ ਗੱਲ ਹੈ, ਤੁਹਾਨੂੰ ਆਪਣੀ ਇੰਡਸਟਰੀ ਨੇ ਉਹ ਨਾ ਸ਼ਾਇਦ ਉਸ ਟਾਈਮ ਦੇ ਦੌਰਾਨ ਨਹੀਂ ਪਛਾਣਿਆ। ਜਦੋਂ ਉੱਥੇ ਜਾ ਕੇ ਕੋਹਰਾ ਕੋਹਰਾ ਹੀ ਹੋ ਗਈ, ਬਲਬੀਰ ਸਿੰਘ ਦਾ ਹੀ ਕਰੈਕਟਰ ਛਾ ਗਿਆ ਜਾਂ ਮਾਈਲਸਟੋਨ ਦੇ ਵਿੱਚ ਗਾਲਿਬ ਦਾ ਕਿਰਦਾਰ ਆ ਗਿਆ। ਇਹ ਕਮੀ ਕੀ ਲੱਗਦੀ ਹੈ ਦੋਨੋਂ ਸਿਨੇਮਾ ਦੇ ਵਿੱਚ? ਕਮੀ ਕਹਿ ਲਓ ਜਾਂ ਤੁਸੀਂ ਇਹ ਕਹਿ ਲਓ ਕਿ ਪਛਾਣਨ ਦੇ ਵਿੱਚ ਸ਼ਾਇਦ ਬਹੁਤ ਦੇਰੀ ਕਰ ਦਿੰਦੇ।
ਨਹੀਂ, ਮੈਨੂੰ ਤਾਂ ਮੈਂ ਐ ਸਮਝਾਂ ਜੇ ਦਿਲੀ ਗੱਲ ਕਹਾਂ ਤੇ ਕੋਹਰਾ ਤੋਂ ਬਾਅਦ ਵੀ ਮਤਲਬ ਕੋਈ ਹੈ ਜਾਂ ਠੀਕ ਹੈ ਇੰਡਸਟਰੀ ਨੇ ਸਿਰ ਮੱਥੇ ਲਿਆ ਕੇ ਸਾਡਾ ਐਕਟਰ ਕੋਈ Chandigarh ਦਾ ਜਾਂ Punjab ਦਾ ਉਸ ਲੈਵਲ ਤੇ ਕੰਮ ਕਰ ਰਿਹਾ।
ਹੂੰ
ਹਾਲਾਂਕਿ ਇਹ ਨਹੀਂ ਹੈ। ਅੱਛਾ ਹੁਣ ਅ, ਖਾੜੇ ਵਿੱਚ ਡਾਂਗ ਖੜਕੇ ਹਿੱਟ ਹੋ ਗਿਆ, ਰਾਈਟ? ਹੁਣ ਉਹ ਬੰਦਾ ਅ, ਕਦੋਂ ਦੇ ਬ- ਬ- ਬੱਬਲ ਸਾਹਿਬ ਅ, ਬੈਠੇ ਆ, ਬਟ ਇੱਕ ਚੀਜ਼ ਹਿੱਟ ਹੋਈ, ਸੋ ਉਹੀ ਫਿਰ ਉਹ ਅ, ਤ- ਰੀਲਾਂ ਵੀ ਬਣ ਰਹੀਆਂ ਕਿ ਇਹ ਬੱਬਲ ਸਾਡਾ Punjabi ਸਾਡਾ ਹੈ ਨਾ।
ਭੁਪਿੰਦਰ ਬੱਬਲ। Punjabi, ਬਿਲਕੁਲ।
ਸੋ ਉਹ ਤੁਹਾਨੂੰ ਕਿਤੇ ਨਾ ਕਿਤੇ ਸਾਬਤ ਤਾਂ ਕਰਨਾ ਪੈਂਦਾ ਵੀ ਮੈਂ ਵੀ ਮੈਂ ਵੀ ਅ, ਇਹਦਾ ਇੱਕ ਹਿੱਸਾ ਆ, ਮੈਂ ਵੀ ਇੰਡਸਟਰੀ ਦਾ। ਬਾਕੀ ਹਾਂ, ਇੱਦਾਂ ਇੰਨਾ ਜ਼ਰੂਰ ਹੈ ਕਿ ਜੋ ਕੁਝ ਵੀ, ਕਿਉਂਕਿ ਮੈਨੂੰ ਕੋਹਰਾ ਸਿੱਧੀ ਤਾਂ ਨਹੀਂ ਮਿਲ ਗਈ, ਮੇਰਾ ਕੋਈ ਕੰਮ ਉਹਨਾਂ ਨੇ ਵੇਖਿਆ ਹੀ ਹੋਣਾ ਆ। ਸੋ ਉਹ ਚੀਜ਼ਾਂ ਤਾਂ ਦੇਖੋ Punjabi ਇੰਡਸਟਰੀ ਨੇ ਦਿੱਤੀਆਂ, ਬਟ ਆ ਜਿਹੜੀ ਗੱਲ ਹੈ ਕਿ ਪਛਾਣ ਦੀ, ਉਸ ਤਰ੍ਹਾਂ ਦੇ ਕਿਰਦਾਰ ਨਹੀਂ ਮੈਨੂੰ ਮਿਲੇ ਕਿ ਮੇਰੇ ਤੇ ਫੋਕਸ ਕਰਕੇ ਕੋਈ ਮਿਲਿਆ ਜਾਂਦਾ, ਜਾਂ ਹੋ ਸਕਦਾ ਉਦੋਂ ਲਿਖੇ ਨਹੀਂ ਰਾਈਟਰਾਂ ਨੇ ਜਾਂ ਅ, ਸਾਡੀ ਜ਼ਰੂਰਤ ਨਹੀਂ ਮਹਿਸੂਸ ਹੋਈ।
ਜੀ ਚਲੋ, ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਉਸ ਤਰ੍ਹਾਂ ਦੇ ਕਿਰਦਾਰ ਹੁਣ ਅੱਗੇ ਮਿਲਣ। ਪਰ ਜਾਂਦੇ ਜਾਂਦੇ ਸਾਨੂੰ Punjab '95 ਬਾਰੇ ਜੋ ਕੁਝ ਦੱਸਣਾ ਚਾਹੁੰਦੇ ਹੋ, ਮੈਨੂੰ ਪਤਾ ਜਿਹੜੀ ਤੁਸੀਂ ਗੱਲ ਪਹਿਲਾਂ ਵੀ ਕਹਿ ਰਹੇ ਸੀਗੇ ਕਿ ਹੱਥ ਬੰਨੇ ਹੁੰਦੇ ਆ ਪ੍ਰੋਡਿਊਸਰਸ ਦੇ, ਡਾਇਰੈਕਟਰ ਦੀ ਵੀ ਕਮਾਨ ਹੁੰਦੀ ਹੈ ਕਿ ਜ਼ਿਆਦਾ ਨਾ ਇਸ ਬਾਰੇ ਗੱਲ ਕੀਤੀ ਜਾਵੇ।
ਜ਼ਰੂਰ ਜ਼ਰੂਰ, ਮੈਂ ਤਾਂ
ਜਿੰਨਾ ਕੁਝ ਤੁਸੀਂ ਦੱਸਣਾ ਚਾਹੁੰਦੇ ਹੋ, ਸਾਡੀ ਆਡੀਅੰਸ ਨੂੰ ਦੱਸੋ। Jaswant Singh Khalra ਹੋਰਾਂ ਦੀ ਜ਼ਿੰਦਗੀ ਦੇ ਉੱਤੇ ਆਧਾਰਿਤ ਹੈ, Diljit Dosanjh ਉਸ ਵਿੱਚ ਇਸ ਕਿਰਦਾਰ ਨੂੰ ਨਿਭਾ ਰਹੇ ਨੇ Jaswant Singh Khalra. ਤੁਸੀਂ ਤੁਹਾਡਾ ਕੀ ਕਿਰਦਾਰ ਹੈ ਜੋ ਦੱਸਣਾ ਚਾਹੋ?
ਮੈਂ ਜੇ ਸਹੀ ਮਾਇਨੇ 'ਚ ਮੇ- ਮੇਰੀ ਮੰਨੋਗੇ ਤਾਂ ਫਿਲਮ ਮੈਂ ਮੈਂ ਵੀ ਹਾਲੇ ਤੱਕ ਨਹੀਂ ਦੇਖੀ। ਮੇਰੇ ਖਿਆਲ 'ਚ ਸ਼ਾਇਦ ਦਿਲਜੀਤ ਨੇ ਵੀ ਨਹੀਂ ਦੇਖੀ ਉਹ, ਕਿਉਂਕਿ ਉਹ ਬਿਜ਼ੀ ਇੰਨੇ ਆ, ਜਾਂ ਅ, Honey Trehan ਨੇ ਅਪਰੋਚ ਕੀਤੀ ਹੈ ਜਾਂ ਨਹੀਂ, ਜਾਂ ਪ੍ਰੋਡਕਸ਼ਨ ਹਾਊਸ ਨੇ। ਬਾਕੀ ਜੇ ਮੇਰੀ ਗੱਲ, ਮੈਂ ਟ੍ਰੇਲ ਜਿੰਨਾ ਕੁ ਤੁਹਾਨੂੰ ਪਤਾ ਉਨਾ ਕੁ ਮੈਨੂੰ ਪਤਾ ਹੈ ਕਿ ਫਿਲਮ ਹਾਂ ਡਿਊਰਿੰਗ ਸ਼ੂਟਿੰਗ ਜ਼ਰੂਰ ਸਾਨੂੰ ਕਹਾਣੀ ਪਤਾ ਹੁੰਦੀ ਹੈ ਜਾਂ ਅ, ਇਹ ਮੇਰਾ ਕਿਰਦਾਰ ਹੈ। ਸੋ ਅ, ਉਹਦੇ 'ਚ ਇੱਕ ਨੈਗੇਟਿਵ ਕਰੈਕਟਰ 'ਚ ਮੈਂ ਇੰਨਾ ਕੁ ਡਿਸਕਲੋਜ਼ ਕਰ ਸਕਦਾ, ਨਜ਼ਰ ਆਵਾਂਗਾ, ਡਿਫਰੈਂਟ ਹੋਏਗਾ ਕੋਹਰਾ ਨਾਲੋਂ ਵੀ, ਕੈਟ ਨਾਲੋਂ ਵੀ ਜਾਂ ਮੇਰੇ ਹੋਰ ਕੰਮਾਂ ਨਾਲੋਂ ਵੀ। It will be a different, ਇਹ ਮੈਂ ਚੈਲੰਜ ਹੀ ਕਰਕੇ ਕਹਿ ਸਕਦਾ ਇਹ ਚੀਜ਼। ਔਰ ਅ, ਇੰਨਾ ਕਹਿ ਸਕਦਾ ਕਿ ਪਲੀਜ਼ ਜਦੋਂ ਫਿਲਮ ਆਵੇ, ਜ਼ਰੂਰ ਉਹਨੂੰ ਥੀਏਟਰੀ ਥੀਏਟਰ ਦੇ ਵਿੱਚ ਵੇਖਿਓ। ਇੱਕ ਨਵਾਂ Suvinder Vicky ਅ, ਹੋ ਸਕਦਾ ਉਹਦੇ 'ਚ ਦੇਖਣ ਦਾ, ਕਿਉਂਕਿ ਮੈਨੂੰ ਵੀ ਜਿਨ੍ਹਾਂ ਨੇ ਫਿਲਮ ਵੇਖੀ ਉਹਨਾਂ ਨੇ ਆ ਕੇ ਇੱਕ ਚੀਜ਼ਾਂ ਕਹੀਆਂ, ਕ੍ਰਿਟਿਕਸ ਨੇ ਕਹੀਆਂ ਜਾਂ ਜਿਨ੍ਹਾਂ ਦੇ ਅੱਗੇ ਸਕਰੀਨਿੰਗ ਹੋਈ ਹੈ, ਸੋ ਉਹ ਲੋਕਾਂ ਨੇ ਐਪਰੀਸ਼ੀਏਟ ਕੀਤਾ ਹੈ। ਸੋ ਮੈਨੂੰ ਵੀ ਇਹ ਚੀਜ਼ ਮੰਨਣੀ ਪਈ। ਬਾਕੀ ਫਿਲਮ ਮੈਂ ਮੈਂ ਵੀ ਨਹੀਂ ਹਾਲੇ ਤੱਕ ਦੇਖੀ। ਹੁਣ let the film come. ਸੇ ਮੇਰੀ ਵੀ ਦਿਲੀ ਇੱਛਾ ਹੈ ਕਿ ਲੋਕ ਪਸੰਦ ਕਰਨ ਇਸ ਨੂੰ। ਨੈਗੇਟਿਵ ਕਰੈਕਟਰ ਹੈ, ਪਰ ਪਲੀਜ਼ ਮੈਂ ਹੱਥ ਜੋੜ ਕੇ ਬੇਨਤੀ ਹੈ ਕਿ ਕਿਰਦਾਰ ਕਿਰਦਾਰ ਹੀ ਹੁੰਦਾ ਆ। ਸੋ ਇਹਨੂੰ ਐਜ਼ ਐਜ਼ ਐਨ ਐਕਟਰ ਜੇ ਅ, ਅ, ਦੇਖਿਆ ਜਾਵੇ ਕਿ ਬਈ ਇਹ ਸਾਡਾ ਇੱਕ ਅ, ਅ, ਨਿਭਾਉਣ ਦਾ ਉਹ ਆ, ਅ, ਸਾਡੇ is a part of our job.
ਜੀ,
So please, yeah, that's it.
Thank you sir, thank you so much ਗੱਲਬਾਤ ਲਈ।
Thank you, thank you.
ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ।